ਇਸਲਾਮਾਬਾਦ ਏਰੀਆ ਦੇ ਵਿੱਚ ਕੁਝ ਕਿਤੇ ਲੜਾਈ ਹੋਈ, ਜਿਸ ਤੋਂ ਬਾਅਦ ਇੱਕ ਵਿਅਕਤੀ ਦਾ ਕਤਲ ਹੋ ਗਿਆ। ਜੋ ਕ੍ਰਿਸ਼ਨ ਇੱਕ ਕਰਿਆਨੇ ਦੀ ਦੁਕਾਨ ਕਰਦਾ, ਉਹਦੇ ਸਾਹਮਣੇ ਮੰਨੇ ਦਾ ਘਰ ਸੀਗਾ, ਉਹਦੇ ਘਰ ਗਿਆ। ਉੱਥੇ ਜਾ ਕੇ ਉਹ ਦੁਬਾਰਾ ਉਹਨਾਂ ਦੀ ਆਪਸ ਦੇ ਵਿੱਚ ਕਹਾ ਸੁਣੀ ਹੋ ਗਈ ਸ਼ਾਮ ਦੇ ਝਗੜੇ ਨੂੰ ਲੈ ਕੇ। ਇਸ ਝਗੜੇ ਦੌਰਾਨ ਕ੍ਰਿਸ਼ ਜਿਹੜਾ ਮੰਨੇ ਨੇ ਤੈਸ਼ 'ਚ ਆ ਕੇ ਕ੍ਰਿਸ਼ਨ ਦੇ ਸਿਰ ਤੇ ਦਾਤਰ ਨਾਲ ਵਾਰ ਕੀਤਾ, ਜਿਹਦੇ ਨਾਲ ਉਹਦੀ ਉੱਥੇ ਮੌਤ ਹੋ ਗਈ। ਇਮੀਡੀਏਟਲੀ police ਨੇ ਕਾਰਵਾਈ ਕਰਦੇ ਹੋਏ ਕੁਝ ਘੰਟਿਆਂ ਦੇ ਵਿੱਚ ਹੀ ਜਿਹੜਾ ਮੇਨ ਮੁੱਖ ਦੋਸ਼ੀ ਆ ਮੰਨਾ, ਉਹਨੂੰ ਗ੍ਰਿਫਤਾਰ ਕਰ ਲਿਆ। ਕੱਲ ਸ਼ਾਮ ਨੂੰ ਇੱਕ ਰਾਤ ਦੇ ਟਾਈਮ ਤੇ ਇੱਕ ਇਨਫੋਰਮੇਸ਼ਨ police ਨੂੰ ਮਿਲੀ ਕਿ ਇਸਲਾਮਾਬਾਦ ਏਰੀਆ ਦੇ ਵਿੱਚ ਕੁਝ ਕਿਤੇ ਲੜਾਈ ਹੋਈ, ਜਿਸ ਤੋਂ ਬਾਅਦ ਇੱਕ ਵਿਅਕਤੀ ਦਾ ਕਤਲ ਹੋ ਗਿਆ, ਜਿਸ 'ਚ ਇਮੀਡੀਏਟਲੀ police ਦੁਆਰਾ ਐਕਸ਼ਨ ਲੈਂਦੇ ਹੋਏ ਸਾਡੇ ਏਡੀਸੀਪੀ ਸ਼੍ਰੀ ਵਿਸ਼ਾਲਜੀਤ ਸਿੰਘ, ਉਹਨਾਂ ਦੇ ਨਾਲ ਏਸੀਪੀ ਜਸਪਾਲ ਸਿੰਘ ਤੇ ਉਹਨਾਂ ਦੇ ਐਸਐਚਓ, ਇਮੀਡੀਏਟਲੀ ਇਹਨਾਂ ਨੇ ਐਕਸ਼ਨ ਲੈਂਦੇ ਹੋਏ ਸਾਰਾ ਉੱਥੇ ਮੌਕੇ ਤੇ ਪਹੁੰਚ ਕੇ ਜਿਹੜਾ ਤਫਤੀਸ਼ ਸ਼ੁਰੂ ਕੀਤੀ, ਪਰਚਾ ਦਰਜ ਕੀਤਾ, ਜਿਹਦੇ ਵਿੱਚ ਇਹ ਪਤਾ ਲੱਗਾ ਹੈ ਕਿ ਇੱਕ ਮੰਨਾ ਕ੍ਰਿਸ਼ਨ ਨਾਮ ਦਾ ਵਿਅਕਤੀ ਜਿਹਦਾ ਕਤਲ ਹੋਇਆ ਸੀਗਾ, ਉਹ ਇੱਕ ਕੱਲ ਸ਼ਾਮ ਨੂੰ ਇੱਕ ਝਗੜਾ ਹੋਇਆ ਉਸ ਇਲਾਕੇ 'ਚ ਸਾਢੇ ਸੱਤ ਅੱਠ ਵਜੇ ਦੇ ਕਰੀਬ, ਜਿਹਦੇ ਵਿੱਚ ਕ੍ਰਿਸ਼ਨ ਨੇ ਉਹ ਝਗੜੇ ਨੂੰ ਜਿਹੜਾ ਵਿਅਕਤੀਆਂ ਦੇ ਨਾਲ ਹੋ ਰਿਹਾ ਸੀ ਚਾਰ ਪੰਜ, ਉਹਨਾਂ ਨੂੰ ਆਪਸ ਦੇ ਵਿੱਚ ਪੈ ਕੇ ਬਿਠਾ ਕੇ ਉਹਨਾਂ ਨੂੰ ਉਹ ਝਗੜੇ ਦਾ ਰਾਜੀਨਾਮਾ ਕਰਾਇਆ। ਉਸੇ ਸਬੰਧ ਦੇ ਵਿੱਚ ਹੀ ਉਹ ਵਿਅਕਤੀ ਸ਼ਾਮ ਨੂੰ ਕ੍ਰਿਸ਼ਨ ਜਿਹੜਾ ਮੰਨਿਆ ਦੇ ਘਰ, ਜੋ ਕ੍ਰਿਸ਼ਨ ਇੱਕ ਕਰਿਆਨੇ ਦੀ ਦੁਕਾਨ ਕਰਦਾ, ਉਹਦੇ ਸਾਹਮਣੇ ਮੰਨੇ ਦਾ ਘਰ ਸੀਗਾ, ਉਹਦੇ ਘਰ ਗਿਆ। ਉੱਥੇ ਜਾ ਕੇ ਉਹ ਦੁਬਾਰਾ ਉਹਨਾਂ ਦੀ ਆਪਸ ਦੇ ਵਿੱਚ ਕਹਾ ਸੁਣੀ ਹੋ ਗਈ ਸ਼ਾਮ ਦੇ ਝਗੜੇ ਨੂੰ ਲੈ ਕੇ। ਇਸ ਝਗੜੇ ਦੌਰਾਨ ਕ੍ਰਿਸ਼ ਜਿਹੜਾ ਮੰਨੇ ਨੇ ਤੈਸ਼ 'ਚ ਆ ਕੇ ਕ੍ਰਿਸ਼ਨ ਦੇ ਸਿਰ ਤੇ ਦਾਤਰ ਨਾਲ ਵਾਰ ਕੀਤਾ, ਜਿਹਦੇ ਨਾਲ ਉਹਦੀ ਉੱਥੇ ਮੌਤ ਹੋ ਗਈ। ਇਸ ਸੰਬੰਧ ਦੇ ਵਿੱਚ ਇਮੀਡੀਏਟਲੀ police ਨੇ ਕਾਰਵਾਈ ਕਰਦੇ ਹੋਏ ਕੁਝ ਘੰਟਿਆਂ ਦੇ ਵਿੱਚ ਹੀ ਜਿਹੜਾ ਮੇਨ ਮੁੱਖ ਦੋਸ਼ੀ ਆ ਮੰਨਾ, ਉਹਨੂੰ ਗ੍ਰਿਫਤਾਰ ਕਰ ਲਿਆ। ਉਹਦੇ ਨਾਲ ਜਿਹੜਾ ਇੱਕ ਸਾਥੀ ਕ੍ਰਿਸ਼, ਉਹ ਵੀ ਪਕੜਿਆ ਗਿਆ ਤੇ ਜੋ ਮੌਕੇ ਦੇ ਮੁਤਾਬਕ ਜਿਹੜੇ ਜਿਹੜੇ ਹੋਰ ਵਿਅਕਤੀਆਂ ਦਾ ਪਤਾ ਲੱਗ ਰਿਹਾ ਹੈ, ਤਫਤੀਸ਼ ਸਾਹਮਣੇ ਆ ਰਿਹਾ, ਜਿਹੜੇ ਉਹਨਾਂ ਦੇ ਸਾਥੀ ਰਹੇ ਨੇ, ਉਹਨਾਂ ਨੂੰ ਵੀ ਜਲਦੀ ਹੀ ਗ੍ਰਿਫਤਾਰ ਕਰ ਲਿਆ ਜਾਏਗਾ।
ਸਰ, ਝਗੜੇ ਦਾ ਕਾਰਨ ਕੀ ਰਿਹਾ?
ਝਗੜੇ ਦਾ ਕਾਰਨ, ਜਿਹੜਾ ਕ੍ਰਿਸ਼ਨ ਹੈ ਉਹ ਇੱਕ ਕਰਿਆਨੇ ਦੀ ਦੁਕਾਨ ਕਰਦਾ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ, ਤੇ ਮੰਨੇ ਦਾ ਘਰ ਬਿਲਕੁਲ ਉਹਦੇ ਸਾਹਮਣੇ ਹੈ। ਮੰਨੇ ਨੂੰ ਇੱਕ ਸ਼ੱਕ ਸੀਗਾ ਕਿ ਜਿਹੜਾ ਕ੍ਰਿਸ਼ਨ ਹੈਗਾ ਉਹਦੀ ਦੁਕਾਨ ਤੇ ਜਿਹੜੇ ਕੁਝ ਜਿਹੜੇ ਲੜਕੇ ਆ ਕੇ ਬੈਠਦੇ ਹਨ, ਉਹ ਉਹਦੇ ਜਿਹੜੇ ਇਹਦੇ ਮੰਨਾ ਦੀ ਵਾਈਫ ਦੇ ਉੱਪਰ ਕਿਸੇ ਤਰੀਕੇ ਦੀ ਮਾੜੀ ਨਜ਼ਰ ਰੱਖਦੇ ਹਨ, ਜਿਹਦੇ ਸ਼ੱਕ ਦੇ ਵਿੱਚ ਉਹ ਇਹਨਾਂ ਦਾ ਪਹਿਲਾਂ ਵੀ ਝਗੜਾ ਹੋਇਆ ਤੇ ਇਸ ਝਗੜੇ ਦੇ ਵਿੱਚ ਜਦੋਂ ਸ਼ਾਮ ਨੂੰ ਉਹਨੇ ਇਸ ਤਰੀਕੇ ਦਾ ਇਹ ਜਿਹੜਾ ਮਾੜਾ ਕਰ ਅੰਜਾਮ ਦਿੱਤਾ।
ਸਰ, ਕਿੰਨੇ ਕਿੰਨੇ ਲੋਕ
ਜਿਹੜੇ ਇਹਦੇ ਵਿੱਚ ਅਰੈਸਟ ਹੋ ਚੁੱਕੇ ਨੇ?
ਇਹਦੇ ਵਿੱਚ ਹੁਣ ਤੱਕ ਦੋ ਦੋਸ਼ੀ ਜਿਹੜੇ, ਜਿਹੜਾ ਮੁੱਖ ਦੋਸ਼ੀ ਹੈ ਮੰਨਾ, ਉਹ ਅਰੈਸਟ ਹੋ ਚੁੱਕਾ ਹੈ, ਜਿਹੜਾ ਕਿ ਇੱਕ ਜਿਹੜਾ ਈ ਰਿਕਸ਼ਾ ਚਲਾਉਣ ਦਾ ਕੰਮ ਕਰਦਾ। ਇਹਦੇ ਨਾਲ ਜਿਹੜਾ ਕ੍ਰਿਸ਼ ਲੜਕਾ, ਜੋ ਅਠਾਰਾਂ ਸਾਲ ਦੇ ਕਰੀਬ ਉਹਦੀ ਉਮਰ ਆ, ਉਹ ਫਿਜ਼ੀਓਥੈਰੇਪੀ ਦਾ ਕੰਮ ਕਰ ਰਿਹਾ ਸੀਗਾ, ਸਿੱਖ ਰਿਹਾ ਜਿਹੜਾ ਉਹ ਕੰਮ ਕਰ ਰਿਹਾ ਸੀਗਾ। ਸੋ ਇਹ ਜਿਹੜੇ ਦੋ ਦੋਸ਼ੀ ਜਿਹੜੇ ਮੇਨ ਉਹਦੇ 'ਚ ਫੜੇ ਗਏ ਨੇ, ਪਲੱਸ ਇਹਦੇ ਵਿੱਚ ਦੀਪੂ, ਜਸਪਾਲ ਤੇ ਟਿੱਕੀ, ਹੋਰ ਜਿਹੜੇ ਇਹ ਤਿੰਨ ਦੋਸ਼ੀ ਜਿਹੜੇ ਨਾਮ ਸਾਹਮਣੇ ਆਏ ਨੇ, ਉਹਨਾਂ ਦੀ ਵੀ ਜਲਦੀ ਹੀ ਅਰੈਸਟ ਹੋ ਜਾਏਗੀ।
ਸਰ, ਜਿਹੜੇ ਮੁੰਡਿਆਂ ਦੀ ਸ਼ੱਕ ਦੀ ਵਜ੍ਹਾ ਦੇ ਨਾਲ ਇਹ ਕਤਲ ਹੋਇਆ, ਉਹਨਾਂ ਦੇ ਉੱਪਰ ਵੀ ਕੋਈ ਹੁਣ ਕਾਰਵਾਈ?
ਹਾਂ ਬਿਲਕੁਲ, ਉਹ ਸਾਰੇ ਜਾਣੇ ਹੀ ਪਰਚੇ ਦੇ ਵਿੱਚ ਹੈਗੇ ਨੇ ਤੇ ਜਲਦੀ ਉਹ ਅਰੈਸਟ ਹੋ ਜਾਣਗੇ।
ਸਰ, ਮੰਨੇ ਦੇ ਕਹਿਣ ਦੇ ਮੁਤਾਬਿਕ ਜਿਹੜੇ ਹੈਗੇ ਸੀਗੇ ਦੋਸ਼ੀ, ਉਹਨਾਂ ਉਹ ਪਹਿਲਾਂ ਵੀ, ਮਤਲਬ ਉਹਨਾਂ ਦੇ ਪਹਿਲਾਂ ਪਰਚੇ ਪੁਰਚੇ ਸੀਗੇ, ਉਹ ਬਦਮਾਸ਼ੀ ਟਾਈਪ ਵਿੱਚ ਸੀਗੇ, ਕੋਈ ਪਹਿਲਾਂ ਹੈਗਾ ਪਰਚੇ?
ਨਹੀਂ, ਜਿਹੜੇ ਦੋ ਦੋਸ਼ੀ ਆ ਮੰਨਾ ਤੇ ਕ੍ਰਿਸ਼, ਹੁਣ ਤੱਕ ਜਿਹੜੇ ਦੋਸ਼ੀ, ਜਿਹੜਾ ਮੇਨ ਮੰਨਾ ਜਿਹੜਾ ਮੁੱਖ ਦੋਸ਼ੀ ਹੈ, ਉਹਦੇ ਖਿਲਾਫ ਕੋਈ ਪਰਚਾ ਨਹੀਂ ਦਰਜ, ਤੇ ਜਿਹੜਾ ਕ੍ਰਿਸ਼ ਹੈ ਉਹਦੇ ਖਿਲਾਫ ਵੀ ਕੋਈ ਪਰਚਾ ਨਹੀਂ ਦਰਜ ਹੈਗਾ।
ਨਹੀਂ, ਜਿਹੜੇ ਮ-
ਜਿਹੜੇ ਮਰੇ ਆ, ਜਿਹੜੇ ਮਰੇ ਆ,
ਜਿਹੜਾ ਜਿਹੜਾ ਕ੍ਰਿਸ਼ਨ ਜਿਹੜਾ ਮਰਿਆ, ਹਾਂ ਮੈਂ ਜਿਹੜਾ ਮਰਿਆ ਹੈਗਾ ਉਹਦੇ ਖਿਲਾਫ ਵੀ ਅਸੀਂ ਚੈੱਕ ਕਰਕੇ ਜਦੋਂ ਤਫਤੀਸ਼ ਦੇ ਵਿੱਚ ਜੇ ਸਾਹਮਣੇ ਆਇਆ ਕੋਈ ਉਹਦੇ ਖਿਲਾਫ, ਉਹ ਵੀ ਦੱਸ ਦਾਂਗੇ, ਲੇਕਿਨ ਜਿਹੜਾ ਮੁੱਖ ਦੋਸ਼ੀ ਅਸੀਂ ਫਿਲਹਾਲ ਉਹਦਾ ਦੱਸ।
ਜਿਹੜੇ ਜਿਹਨੂੰ ਮਾਰਿਆ।
ਤੇ ਜਨਾਨੀ ਨੂੰ ਛੇੜਨ ਤੋਂ ਲੈ ਕੇ ਝਗੜਾ ਹੋਇਆ ਜੀ।
ਛੇੜਛਾੜ ਬਾਰੇ ਮੰਨੇ ਨੂੰ ਸ਼ੱਕ ਸੀਗਾ ਕਿ ਮੇਰੀ ਜਿਹੜੀ ਉਹਦੀ ਵਾਈਫ ਹੈਗਾ ਉਹਦੇ ਸੰਬੰਧ 'ਚ ਮਾੜੀ ਨਿਗਾਹ ਰੱਖਦੇ ਨੇ।
ਸਰ, ਇਹ ਕਿਹੜਾ ਇਲਾਕਾ ਇਸਲਾਮਾਬਾਦ ਦਾ?
ਇਹ ਪ੍ਰੇਮ ਨਗਰ, ਹਾਂਜੀ, ਭਵਾਨੀ
ਪ੍ਰੇਮ।
ਅੱਜ ਸਰ ਇੱਕ ਨਿਹੰਗ ਵੀ ਵਿੱਚ ਕਹਿੰਦੇ ਸੀ ਆਇਆ ਸੀ ਵਿੱਚ ਇੱਕ ਛੁਡਾਵਾ।
ਪੈਲੇਸ ਦੇ ਕੋਲ। ਨਹੀਂ, ਇਹੋ ਜਿਹੀ ਚੀਜ਼ ਨਹੀਂ, ਉਹ ਤੇ ਜੋ ਛੜਾਈ ਲੜਾਈ ਵਗੈਰਾ ਜੋ ਉਹਨੂੰ ਛੁਡਾਉਣ ਵਾਸਤੇ ਉਹਦੇ ਸੰਬੰਧ 'ਚ ਸੀਗਾ। ਕੋਈ ਇਹੋ ਜਿਹੀ ਕੋਈ ਨਿਹੰਗ ਦਾ ਕੋਈ ਰੋਲ ਜਾਂ ਉਹਨਾਂ ਵੱਲੋਂ ਇਹਨਾਂ ਦੁਆਰਾ ਕੋਈ ਮਾੜੀ ਕੋਈ ਕੀਤਾ ਗਿਆ, ਕੋਈ ਇਹੋ ਜਿਹੀ ਚੀਜ਼ ਸਾਹਮਣੇ ਨਹੀਂ ਹੈਗੀ।
ਤੇ ਸਰ
ਮੰਨੇ ਦੀ ਉਮਰ ਕਿੰਨੀ ਹੈ?
ਜਿਹੜਾ ਮੰਨਾ ਤਕਰੀਬਨ ਅਠਾਈ ਸਾਲ ਦਾ ਹੈਗਾ ਜੀ।
ਸਰ ਉਹ ਕਹਿੰਦੇ ਆਪਣੇ ਆਪ ਹੀ ਉਹ ਅਰੈਸਟ ਘਰੋਂ ਥਾਣੇ ਚਲਾ ਗਿਆ ਕਿ ਜਦੋਂ ਦੀ ਗੱਲ ਸਾਹਮਣੇ ਆ ਰਹੀ।
ਦੇਖੋ ਜੀ, police ਨੇ ਇਮੀਡੀਏਟਲੀ ਐਕਸ਼ਨ ਲਿਆ, ਇਮੀਡੀਏਟਲੀ ਸਾਰੇ ਸੀਨੀਅਰ ਆਫੀਸਰ ਮੌਕੇ ਤੇ ਪਹੁੰਚੇ ਨੇ, ਸਾਡੇ ਮਾਨਯੋਗ ਸੀਪੀ ਸਾਹਿਬ ਜੀ ਦੁਆਰਾ ਟੀਮਾਂ ਬਣਾਈਆਂ ਗਈਆਂ, ਸਾਰਾ ਪ੍ਰੈਸ਼ਰ ਤਾਂ ਹੀ ਮੁੱਖ ਦੋਸ਼ੀ ਵੀ ਫੜਿਆ ਗਿਆ ਤੇ ਤਾਂ ਹੀ ਦੂਸਰਾ ਦੋਸ਼ੀ ਵੀ ਫੜਿਆ ਗਿਆ, ਤੇ ਜਿਹੜੇ ਰਹਿ ਗਏ ਨੇ ਉਹ ਵੀ ਜਲਦੀ ਫੜੇ ਜਾਣਗੇ।
Sir, weapon ਜਿਹੜਾ ਯੂਜ਼ ਕੀਤਾ।
Thank you. ਦਾਤਰ ਜਿਹੜਾ ਉਹਨੇ ਕੀਤਾ ਉਹ ਵੀ ਬਰਾਮਦ ਹੋ ਗਿਆ। Thank you.